ਵਰ੍ਹਦੇ ਮੀਹ ਵਿੱਚ ਮੈਰੀਟੋਰੀਅਸ ਟੀਚਰਜ਼ ਯੂਨੀਅਨ ਪੰਜਾਬ ਦੀ ਜੋਨਲ ਇਕਾਈ ਵੱਲੋਂ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਵਾਰ-ਵਾਰ ਅੱਗੇ ਪਾਉਣ ਤੇ ਸੰਗਰੂਰ ਵਿਖੇ ਪੋਸਟਰ ਪ੍ਰਦਰਸ਼ਨ ਕੀਤਾ ਗਿਆ। ਯੂਨੀਅਨ ਦੇ ਸੂਬਾ ਪ੍ਰਧਾਨ ਡਾਕਟਰ ਟੀਨਾ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਕੱਚੇ ਮੁਲਾਜ਼ਮਾਂ ਦੇ ਰੋਜ਼ਗਾਰ ਨੂੰ ਪੱਕਾ ਕਰਨ ਤਹਿਤ ਕੈਬਨਿਟ ਸਬ ਕਮੇਟੀ ਬਣਾਈ ਗਈ ਹੈ। ਹਰ ਵਾਰ ਦੀ ਤਰ੍ਹਾਂ ਇਸ ਕਮੇਟੀ ਦੇ ਲਾਰੇ ਵਧਦੇ ਜਾ ਰਹੇ ਨੇ। ਮੀਟਿੰਗ ਬੀਤੇ 25 ਜੂਨ ਨੂੰ ਹੋਣੀ ਸੀ, ਪਰ ਫਿਰ ਤੋਂ ਰੱਦ ਕਰ ਦਿੱਤੀ ਗਈ। ਇੱਥੇ ਹੱਥਾਂ ਵਿੱਚ ਬੈਨਰ, ਤਖਤੀਆਂ ਫੜ ਕੇ ਸਰਕਾਰ ਦੇ ਖਿਲਾਫ ਰੋਸ ਜਤਾਇਆ ਗਿਆ। ਇੱਥੇ ਕਿਹਾ ਗਿਆ ਹੈ ਕਿ ਸਰਕਾਰ ਜਲਦ ਤੋਂ ਜਲਦ ਮੈਰੀਟੋਰੀਅਸ ਟੀਚਰਸ ਨੂੰ ਰੈਗੂਲਰ ਕਰੇ। ਵਿੱਤ ਸਕੱਤਰ ਰਾਕੇਸ਼ ਕੁਮਾਰ ਨੇ ਕਿਹਾ ਹੈ ਕਿ 8886 ਅਧਿਆਪਕਾਂ ਦੀ ਤਰਜ਼ ਤੇ ਮੈਰੀਟੋਰੀਅਸ ਟੀਚਰ ਨੂੰ ਜਲਦ ਤੋਂ ਜਲਦ ਹੀ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਮੈਰੀਟੋਰੀਅਸ ਟੀਚਰਸ ਦੇ ਨਤੀਜੇ ਹਰ ਵਾਰ ਦੀ ਤਰ੍ਹਾਂ ਸ਼ਾਨਦਾਰ ਰਹੇ ਨੇ, ਪਰੰਤੂ ਸਰਕਾਰ ਨੂੰ ਨਜ਼ਰ ਨਹੀਂ ਆ ਰਹੇ। ਇਸ ਸੰਬੰਧ ਵਿੱਚ ਡਾਕਟਰ ਟੀਨਾ ਅਤੇ ਅਜੇ ਸ਼ਰਮਾ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ।
ਡਾਕਟਰ ਟੀਨਾ।
ਹਾਂ, ਕਿਹੜੀ ਯੂਨੀਅਨ ਨਾਲ ਸੰਬੰਧ ਰੱਖਦੇ ਹੋ?
ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ।
ਹਾਂ, ਕੀ ਕਹਿਣਾ ਚਾਹੋਗੇ ਜੋ ਬਰਨਾਲਾ ਕੈਂਚੀਆਂ ਦੇ ਵਿੱਚ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ ਇੰਨੀ ਬਾਰਿਸ਼ ਦੇ ਵਿੱਚ?
ਇਹ ਰੋਸ ਪ੍ਰਦਰਸ਼ਨ ਸਰਕਾਰ ਦੀ ਨਲਾਇਕੀਅਤ ਦਾ ਸਬੂਤ ਹੈ। ਜਿਹੜੀ ਸਰਕਾਰ ਨੂੰ ਸਾਨੂੰ 3 ਸਾਲ ਹੋ ਗਏ ਤਰਲੇ ਕਰਦੇ ਹੋਏ, ਆਪਣਾ ਹੱਕ ਮੰਗਦੇ ਹੋਏ, ਸਰਕਾਰ ਸਾਨੂੰ ਅੱਜ ਵੀ ਸੁਣਨ ਨੂੰ ਤਿਆਰ ਨਹੀਂ ਹੈ। ਉਸ ਕਰਕੇ ਅੱਜ ਇਸ ਚੌਂਕ ਦੇ ਉੱਤੇ ਆਪਾਂ ਸਾਰੇ ਇਕੱਠੇ ਹੋਏ ਹਾਂ।
ਕੀ ਕੀ ਮੰਗਾਂ ਨੇ ਤੁਹਾਡੀ?
ਸਾਡੀ ਇੱਕੋ ਹੀ ਮੰਗ ਹੈ, ਉਹ ਹੈ regularisation in Department of Education.
ਕਿੰਨਾ ਚਿਰ ਪ੍ਰੋਟੈਸਟ ਚੱਲੇਗਾ?
ਸਾਨੂੰ ਪ੍ਰੋਟੈਸਟ ਕਰਦੇ ਹੋਏ 3 ਸਾਲ ਹੋ ਗਏ ਹੈ। ਵੈਸੇ ਪ੍ਰੋਟੈਸਟ ਕਰਦੇ ਹੋਏ ਸਾਨੂੰ 11 ਸਾਲ ਹੋ ਗਏ ਹੈ, ਲੇਕਿਨ ਹੁਣ ਵਾਲੀ ਸਰਕਾਰ ਦੇ ਅੰਦਰ ਚੱਲਦੇ ਹੋਏ ਸਾਨੂੰ 3 ਸਾਲ ਪੂਰੇ ਹੋ ਚੱਲੇ ਨੇ।
ਹਾਂਜੀ।
ਅੱਜ ਸਰਕਾਰ ਨੂੰ ਪ੍ਰਸ਼ਨ ਕਰਨ ਤੋਂ ਪਹਿਲੇ ਮੇਰਾ ਦਿਲ ਕਰਦਾ ਹੈ ਮੈਂ ਪੰਜਾਬ ਦੀ ਜਨਤਾ ਤੋਂ ਇੱਕ ਪ੍ਰਸ਼ਨ ਪੁੱਛਾਂ। ਪੰਜਾਬ ਵਿੱਚ ਕਿਸੇ ਇੱਕ ਧੀ ਦੇ ਉੱਤੇ ਉਂਗਲ ਚੱਕੀ ਜਾਂਦੀ ਸੀ ਤਾਂ ਸਾਰਾ ਪੰਜਾਬ ਖੜਾ ਹੋ ਜਾਂਦਾ ਸੀ। ਅੱਜ ਇਸ ਚੌਕ ਦੇ ਵਿੱਚ ਪੰਜਾਬ ਦੀਆਂ 20 ਧੀਆਂ ਖੜੀਆਂ ਔਰ ਉਹ ਵੀ ਵਰ੍ਹਦੇ ਮੀਂਹ ਦੇ ਵਿੱਚ, ਤੇ ਕਿਸੇ ਪੰਜਾਬ ਦੇ ਬੰਦੇ ਦੀ ਜ਼ਮੀਰ ਨਹੀਂ ਜਾਗਦੀ। ਹੁਣ ਅਗਲਾ ਪ੍ਰਸ਼ਨ ਮੇਰਾ ਪੰਜਾਬ ਦੀ ਸਰਕਾਰ ਤੋਂ ਹੈ। ਹੁਣੇ ਕੁਝ ਦਿਨ ਪਹਿਲੇ ਹਰਜੋਤ ਬੈਂਸ ਜੀ ਨੇ ਇੱਕ ਪੋਸਟ ਪਾਈ ਸੀ, ਜਿਹਦੇ ਵਿੱਚ ਉਹ ਦੂਜੀ ਸਰਕਾਰ ਦੇ ਨਾਲ ਕੰਪੈਰੀਜ਼ਨ ਕਰਦੇ ਸੀ ਆਪ ਦੀ ਸਰਕਾਰ ਦਾ, ਕਿ ਦੂਜੀ ਸਰਕਾਰਾਂ ਨੇ ਪੰਜਾਬ ਦੀ ਧੀਆਂ ਨੂੰ ਐਵੇਂ ਰੋਲਤਾ। ਤਾਂ ਪਹਿਲੇ ਹਰਜੋਤ ਬੈਂਸ ਜੀ ਨੂੰ ਮੇਰਾ ਇੱਕ ਪ੍ਰਸ਼ਨ ਹੈ, ਪਹਿਲੇ ਆਪ ਦੀ ਸਰਕਾਰ ਦੇ ਕੰਮਾਂ ਵੱਲ ਤਾਂ ਦੇਖ ਲਓ। ਉਹਨਾਂ ਦੀ ਸਰਕਾਰ ਨੇ ਕਿਹੜਾ ਪੰਜਾਬ ਦੀ ਧੀਆਂ ਨੂੰ ਬੜੇ ਸਵਰਗਾਂ ਵਿੱਚ ਬੜੇ ਝੂਟੇ ਦੇਤੇ ਸਵਰਗਾਂ ਦੇ। ਆਪਾਂ ਵੀ ਉਸੇ ਕੰਡੀਸ਼ਨਸ ਵਿੱਚੋਂ ਨਿਕਲ ਰਹੇ ਹਾਂ ਜਿੱਥੋਂ ਦੂਜੀਆਂ ਸਰਕਾਰਾਂ ਨੇ ਪੰਜਾਬ ਦੀ ਧੀਆਂ ਨੂੰ ਕੱਢਿਆ ਸੀ। ਤਾਂ ਦੂਜੀਆਂ ਸਰਕਾਰਾਂ ਦੇ ਉੱਤੇ ਉਂਗਲ ਚੱਕਣ ਤੋਂ ਪਹਿਲੇ ਹਰਜੋਤ ਬੈਂਸ ਜੀ ਪਹਿਲੇ ਆਪ ਦੀ ਸਰਕਾਰ ਦੇ ਕੰਮ ਤੇ ਆਪ ਦੀ ਸਰਕਾਰ ਦੀ ਕਾਰਗੁਜ਼ਾਰੀ ਵੱਲ ਇੱਕ ਵਾਰੀ ਉਂਗਲ ਚੱਕ ਕੇ ਵੇਖਣ। ਉਹ ਵੀ ਉਹੀ ਕੰਮ ਕਰ ਰਹੇ ਨੇ ਜੋ ਬਾਕੀ ਦੀ ਸਰਕਾਰਾਂ ਕਰ ਰਹੀਆਂ ਸੀ, ਤੇ ਫਿਰ ਉਹਨਾਂ 'ਚ ਤੇ ਇਹਨਾਂ 'ਚ ਫਰਕ ਕੀ ਰਿਹਾ? ਇਹ ਕਹਿੰਦੇ ਨੇ ਜੀ ਐਜੂਕੇਸ਼ਨ ਨੂੰ ਆਪਾਂ ਉੱਤੇ ਚੱਕਣ ਲਈ ਆਇਆ। ਐਜੂਕੇਸ਼ਨ ਦਾ ਜਿਹੜਾ ਢਿੰਡੋਰਾ, ਐਜੂਕੇਸ਼ਨ ਕ੍ਰਾਂਤੀ ਦਾ ਜਿਹੜਾ ਢਿੰਡੋਰਾ ਹਰਜੋਤ ਬੈਂਸ ਜੀ ਹਰ ਸਟੇਜ ਦੇ ਉੱਤੋਂ ਚੱਕਦੇ ਪਏ ਨੇ, ਉਸ ਵਿੱਚ 75% ਰਿਜ਼ਲਟ ਮੈਰੀਟੋਰੀਅਸ ਸਕੂਲਸ ਦਾ ਹੈ। ਤਾਂ ਵੀ ਸਾਡੀ ਗੱਲ ਸੁਣ ਕੇ ਰਾਜੀ ਨਹੀਂ। ਕੀ ਕਸੂਰ ਹੋ ਗਿਆ ਸਾਡਾ? ਮੈਨੂੰ ਇਹਨਾਂ ਪ੍ਰਸ਼ਨਾਂ ਦੇ ਆਨਸਰ ਚਾਹੀਦੇ ਨੇ। ਔਰ ਇੰਨੀ ਇਸ ਸਰਕਾਰ ਦੀ ਕਹਿ ਲਓ, ਇਹਨਾਂ ਨੇ ਇੰਨਾ ਕੁ ਜ਼ਿਆਦਾ ਆਪਣਾ ਆਟੋਕ੍ਰੇਸੀ ਜਮਾ ਲਈ ਹੈ ਕਿ ਅੱਜ ਦੀ ਡੇਟ 'ਚ ਇਹ ਮੀਟਿੰਗਸ ਦੇ ਦੇ ਕੇ ਪੋਸਟਪੋਨ ਕਰ ਰਹੇ ਨੇ। ਮੀਟਿੰਗਸ ਦਿੰਦੇ ਆ, ਪੋਸਟਪੋਨ ਕਰ ਦਿੰਦੇ ਆ, ਜੇ ਮੀਟਿੰਗ ਲੈਂਦੇ ਆ ਤਾਂ ਉਹਦੇ ਵਿੱਚ ਕੋਈ ਹੱਲ ਨਹੀਂ ਕੱਢਦੇ। ਤਾਂ ਮੈਂ ਹਰਜੋਤ ਬੈਂਸ ਜੀ ਤੇ ਉਹਨਾਂ ਦੀ ਸਾਰੀ ਸਰਕਾਰ ਨੂੰ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਕਿ ਬਾਕੀ ਦੀ ਸਰਕਾਰਾਂ ਤੇ ਤੁਹਾਡੀ ਸਰਕਾਰਾਂ 'ਚ ਕੋਈ ਫਰਕ ਨਹੀਂ ਹੈ। ਰੈਦਰ ਮੈਨੂੰ ਇਹ ਲੱਗਦਾ ਹੈ, ਇਹ ਜਾਪਣ ਲੱਗ ਗਿਆ ਕਿ ਤੁਹਾਡੀ ਸਰਕਾਰ ਪਹਿਲੀ ਵਾਲੀ ਸਰਕਾਰਾਂ ਨਾਲੋਂ ਵੀ ਜ਼ਿਆਦਾ ਨਿਕੰਮੀ ਹੈ।